ਨਗਾਰਾ ਟੀਵੀ ਦੇ ਉੱਤੇ ਲਓ ਅੱਜ ਤੁਹਾਨੂੰ ਮਿਲਾਉਂਦੇ ਆ ਅਸੀਂ ਸੰਗਰੂਰ ਲੋਕ ਸਭਾ ਹਲਕੇ ਤੋਂ। ਇਸ ਵੇਲੇ ਸਮੁੱਚੇ ਪੰਜਾਬੀਆਂ ਦੀ ਆਵਾਜ਼ ਬਣ ਚੁੱਕੇ ਔਰ ਜਿੱਥੇ ਜਿੱਥੇ ਵਿਦੇਸ਼ਾਂ ਦੇ ਵਿੱਚ ਤੁਸੀਂ ਖਾਸ ਤੌਰ ਦੇ ਉੱਤੇ ਦੇਖ ਰਹੇ ਹੋ, ਜਿੰਨੀ ਸਪੋਰਟ ਵਿਦੇਸ਼ ਦੇ ਵਿੱਚੋਂ ਇਸ ਇੱਕ ਕੈਂਡੀਡੇਟ ਨੂੰ ਮਿਲੀ ਹੈ, ਸ਼ਾਇਦ ਬਹੁਤ ਘੱਟ ਕਿਸਮਤ ਵਾਲਿਆਂ ਦੇ ਹਿੱਸੇ ਦੇ ਵਿੱਚ ਆਉਂਦੀ ਹੈ। ਮੇਰੀ ਮੁਰਾਦ ਭਗਵੰਤ ਮਾਨ ਹੋਰਾਂ ਤੋਂ ਹੈ। ਬੇਸ਼ੱਕ ਉਹਨਾਂ ਦੀ ਆਵਾਜ਼ ਉਹਨਾਂ ਦਾ ਬਹੁਤਾ ਸਾਥ ਨਹੀਂ ਦੇ ਰਹੀ, ਪਰ ਜਿਹੜੀ ਆਵਾਜ਼ ਉਹਨਾਂ ਨੇ ਇੱਥੇ ਪੰਜਾਬ ਦੇ ਵਿੱਚ ਪੈਦਾ ਕਰ ਦਿੱਤੀ ਹੈ, ਸੰਗਰੂਰ ਤੋਂ ਸ਼ੁਰੂ ਕਰਕੇ ਸਮੁੱਚੇ ਪੰਜਾਬ ਦੇ ਵਿੱਚ, ਉਹ ਐਡੀ ਵੱਡੇ ਪੱਧਰ ਦੇ ਉੱਤੇ ਗੂੰਜ ਰਹੀ ਹੈ ਕਿ ਉਹਦੀ ਸਮੁੱਚੇ ਮੁਲਕ ਭਰ ਦੇ ਵਿੱਚ ਇਸ ਵੇਲੇ ਆਵਾਜ਼ ਜਿਹੜੀ ਆ ਉਹ ਸੁਣਾਈ ਦੇ ਰਹੀ ਹੈ। ਭਗਵੰਤ ਜੀ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਹੁਣ ਜਦੋਂ ਕਿ ਚੋਣ ਬਿਲਕੁਲ ਨੇੜੇ ਆ ਰਹੀ ਹੈ ਜੀ?
ਮੈਂ ਤਾਂ ਜੀ ਉਸ ਦਿਨ ਅੱਛਾ ਮਹਿਸੂਸ ਕਰੂੰਗਾ ਜਿਸ ਵੇਲੇ ਇਹ ਕ੍ਰਾਂਤੀ ਲੋਕਾਂ ਦੇ ਘਰਾਂ ਤੱਕ ਪਹੁੰਚ ਗਈ, ਆਜ਼ਾਦੀ ਲੋਕਾਂ ਦੇ ਘਰਾਂ ਤੱਕ ਪਹੁੰਚ ਗਈ। ਜਿਹੜੀ ਆਜ਼ਾਦੀ ਭਗਤ ਸਿੰਘ ਹੋਰਾਂ ਨੇ ਸੁਪਨਿਆਂ 'ਚ ਸੋਚੀ ਸੀ, ਉਹ ਆਜ਼ਾਦੀ ਹਜੇ ਸਾਡੇ ਪਿੰਡਾਂ ਦੇ ਲੋਕਾਂ ਤੱਕ ਪਹੁੰਚੀ ਨਹੀਂ। ਇਸ ਕਰਕੇ ਮੈਂ ਤਾਂ ਕੋਸ਼ਿਸ਼ ਕਰ ਰਿਹਾ ਕਿ ਆਮ ਘਰਾਂ ਦੇ ਲੋਕਾਂ ਤੱਕ ਆਜ਼ਾਦੀ, ਆਮ ਘਰਾਂ ਦੇ, ਆਮ ਲੋਕਾਂ ਦੇ ਘਰਾਂ ਤੱਕ ਆਜ਼ਾਦੀ ਪਹੁੰਚੇ ਤੇ ਮੇਰਾ ਫਰਜ਼ ਤਾਂ ਉਹੀ ਕੰਮ ਹੈ ਜੀ। ਹੋਰ ਕੋਈ ਮੈਂ ਲਾਲ ਬੱਤੀਆਂ ਦੀ ਜਾਂ ਕੋਈ ਐਮਪੀਆਂ ਦੀ ਜਾਂ ਐਮਐਲਏਆਂ ਦੀ ਲੜਾਈ ਨਹੀਂ ਲੜ ਰਿਹਾ।
ਭਗਵੰਤ ਜੀ, ਇੱਕ ਜਾਗ ਲਾਉਣ ਵਾਲੀ ਗੱਲ ਜਿਹੜੀ ਤੁਰੀ ਸੀ, ਅੱਜ ਤੋਂ ਤਕਰੀਬਨ ਜੇ 4-5 ਮਹੀਨੇ ਪਹਿਲਾਂ ਦੀ ਗੱਲ ਕਰ ਲਈਏ ਤਾਂ ਕਿਸੇ ਟਾਈਮ ਲੱਗਦਾ ਨਹੀਂ ਸੀਗਾ ਕਿ ਪੰਜਾਬ ਦੇ ਵਿੱਚ ਕੋਈ ਮੁੜ ਕੇ ਦੁਬਾਰਾ ਆਵਾਜ਼ ਜਿਹੜੀ ਹੈ ਜੀ ਉਹ ਬੋਲ ਸਕੂਗੀ ਜਾਂ ਉਹਦੀ ਆਵਾਜ਼ ਕਿਤੋਂ ਉੱਠੂਗੀ। ਇੱਕ ਤੁਸੀਂ ਜਿਹੜੀ ਮੂਵਮੈਂਟ ਪੈਦਾ ਕਰ ਦਿੱਤੀ ਹੈ ਸਾਰੇ ਪੰਜਾਬ ਦੇ ਵਿੱਚ, ਇਸ ਵੇਲੇ ਸਾਰੇ ਪੰਜਾਬੀ ਇਹ ਮਹਿਸੂਸ ਕਰਨ ਲੱਗ ਪਏ ਨੇ, ਬਾਹਰ ਬੈਠੇ ਖਾਸ ਤੌਰ ਦੇ ਉੱਤੇ, ਕਿ ਤੁਸੀਂ ਜਿਸ ਜੁਰਤ ਦੇ ਨਾਲ ਬੋਲੇ ਹੋ ਔਰ ਉਹਦੇ ਨਾਲ ਹੁਣ ਜਿਹੜੀ ਪਿੰਡਾਂ ਥਾਵਾਂ ਦੇ ਉੱਤੇ ਜਿਹੜੀ ਹੈ ਜੀ ਉਹ ਆਵਾਜ਼ ਬੜੀ ਮਜ਼ਬੂਤ ਬਣ ਕੇ ਨਿਕਲੀ ਹੈ। ਜਿੰਨੇ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਦੇਖ ਰਹੇ ਹੋ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਲੋਕ ਦੁਖੀ ਇੰਨੇ ਨੇ, ਮੇਰੀ ਕੋਈ ਕਲਾ ਕੁਦਰਤ ਨਹੀਂ ਇਹ 'ਚ। ਮੈਂ ਤਾਂ ਇੱਕ ਜ਼ਰੀਆ ਬਣ ਗਿਆ। ਮੈਂ ਤਾਂ ਜਾ ਕੇ ਲੋਕਾਂ ਨੂੰ ਸੱਚ ਦੱਸਿਆ ਕਿ ਲੋਕੋ, ਤੁਹਾਡਾ ਬਚਪਨ ਖਾ ਗਏ, ਤੁਹਾਡੀ ਜਵਾਨੀ ਖਾ ਗਏ, ਤੁਹਾਡਾ ਬੁਢਾਪਾ ਖਾ ਗਏ, ਬਰੇਤੀ ਖਾ ਗਏ, ਬੱਸਾਂ ਖਾ ਗਏ, ਢਾਬੇ ਖਾ ਗਏ, ਹੋਰ ਹੁਣ ਕੀ ਰਹੂਗਾ? ਹੋਰ ਕੀ ਰਹਿ ਗਿਆ? ਤੁਸੀਂ ਫੇਰ ਇਹਨਾਂ ਨੂੰ ਕਿਵੇਂ ਵੜਨ ਦੇ ਦਿੰਦੇ ਹੋ ਆਪਣੀਆਂ ਗਲੀਆਂ 'ਚ? ਤੇ ਲੋਕਾਂ ਦੇ ਵਿੱਚ ਹਿੰਮਤ ਭਰਤੀ ਮੈਂ ਕਿ ਯਾਰ ਉੱਠੋ ਯਾਰ, ਸਵਾਲ ਪੁੱਛੋ ਇਹਨਾਂ ਤੋਂ ਕਿ ਪਿਛਲੇ 60 ਸਾਲ ਦੀਆਂ ਵੋਟਾਂ ਦਾ ਹਿਸਾਬ ਦਿਓ ਸਾਨੂੰ, ਕਿਹੜੇ ਖੂਹ ਖਾਤੇ ਸਿੱਟਤੀਆਂ। ਤੇ ਜਦੋਂ ਹਿੰਮਤ ਕੀਤੀ ਇੱਕ ਪਿੰਡ ਵਾਲਿਆਂ ਨੇ, ਫਿਰ ਦੋ ਨੇ, ਫਿਰ ਤਿੰਨ ਨੇ, ਫਿਰ ਉਹ ਸਾਈਕਲ ਸਟੈਂਡ ਦਾ, ਜਿਵੇਂ ਇੱਕ ਸਾਈਕਲ ਡਿੱਗ ਪਏ, ਸਾਰਾ ਸਾਈਕਲ ਸਟੈਂਡ ਹੀ ਡਿੱਗ ਪੈਂਦਾ। ਤੇ ਹੁਣ ਜਿਹੜੇ ਪਿੰਡ 'ਚ ਅਕਾਲੀ ਜਾਂ ਕਾਂਗਰਸੀ ਬੋਲ ਜਾਂਦੇ ਨੇ ਲੋਕ, ਉਹ ਉਸ ਪਿੰਡ ਵਾਲੇ ਬੇਇੱਜ਼ਤੀ ਸਮਝਦੇ ਆਪਣੀ। ਸੋ ਅੱਛੀ ਗੱਲ ਹੈ ਕਿ ਲੋਕਾਂ ਨੂੰ ਲੋਕਤੰਤਰ ਦਾ, ਜਿਹੜਾ ਪਹਿਲੀ ਵਾਰ ਲੋਕਤੰਤਰ ਦੀ ਸਮਝ ਆਈ ਹੈ।
ਭਗਵੰਤ ਜੀ, ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਬਣ ਜਾਂਦੇ ਹੋ, ਕਿਹੜੀਆਂ ਚੀਜ਼ਾਂ ਜਿਹੜੀਆਂ ਸਭ ਤੋਂ ਪਹਿਲਾਂ ਤੁਸੀਂ ਉਭਾਰਨੀਆਂ ਚਾਹੋਗੇ? ਕਿਉਂਕਿ ਹੁਣ ਤਾਂ ਲੋਕ ਕਹਿ ਰਹੇ ਨੇ ਕਿ ਤੁਸੀਂ ਉੱਥੋਂ ਤੱਕ ਪਹੁੰਚ ਗਏ, ਤਕਰੀਬਨ ਇੱਕ ਅੱਧਾ ਸਟੈਪ ਹੀ ਰਹਿ ਗਿਆ। ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਪਹਿਲੇ ਨੰਬਰ ਤੇ ਤੁਸੀਂ ਉਭਾਰੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਪੜ੍ਹਾਈ ਹੈ ਬੱਚਿਆਂ ਦੀ, ਅਗਲੀ ਪਨੀਰੀ ਨੂੰ ਜੇ ਆਪਾਂ ਸਹੀ ਜਗ੍ਹਾ ਤੇ ਲਾ ਲਈਏ ਤਾਂ ਅੱਜ ਤੋਂ 10-15 ਸਾਲ ਬਾਅਦ ਉਹ ਫਲ ਦੇਣ ਲੱਗ ਜਾਣਗੇ, ਉਹ ਛਾਂ ਦੇਣ ਲੱਗ ਜਾਣਗੇ। ਜੇ ਉਹ ਪੜ੍ਹ ਗਏ, ਨੌਕਰੀਆਂ ਤੇ ਲੱਗ ਜਾਣਗੇ, ਤੇ ਜੇ ਨੌਕਰੀਆਂ ਤੇ ਲੱਗ ਗਏ, ਇਹਦੇ ਨਾਲ ਨਸ਼ੇ ਵੀ ਨਹੀਂ ਕਰਨਗੇ। ਤੁਸੀਂ ਕਦੇ ਇਹੋ ਜਿਹਾ ਬੰਦਾ ਨਹੀਂ ਦੇਖਿਆ ਹੋਣਾ ਜਿਹੜਾ ਨੌਕਰੀ ਵੀ ਕਰਦਾ ਹੋਵੇ, ਸਮੈਕ ਵੀ ਖਾਂਦਾ ਹੋਵੇ। ਬੇਰੁਜ਼ਗਾਰ ਬੰਦੇ ਫਰਸਟ੍ਰੇਸ਼ਨ 'ਚ ਉਹ ਆਪਣੇ ਦੁੱਖਾਂ ਨੂੰ ਭੁਲਾਉਣ ਲਈ ਨੌਕਰੀਆਂ ਤੇ ਨਸ਼ੇ ਕਰਦੇ ਨੇ ਉਹ।
ਔਰ ਲਾਸਟ ਇੱਕ ਜਿਹੜਾ ਸਵਾਲ ਭਗਵੰਤ ਜੀ ਤੁਹਾਨੂੰ ਕਿ ਕੀ ਅਸੀਂ ਜਿਹੜਾ ਜੀ ਮੈਂਬਰ ਪਾਰਲੀਮੈਂਟ ਦੇ ਨਾਲ ਹੁਣ ਗੱਲ ਕਰ ਰਹੇ ਹਾਂ, ਇੱਕ ਜਿਹੜਾ ਕਮਿੰਗ
ਨਹੀਂ, ਮੈਂਬਰ ਪਾਰਲੀਮੈਂਟ ਹੋਣਾ ਮੇਰੇ ਲਈ ਕੋਈ ਅਹਿਮੀਅਤ ਨਹੀਂ ਰੱਖਦਾ। ਮੈਨੂੰ ਤਾਂ 20 ਸਾਲ ਪਹਿਲਾਂ ਹੀ ਲੋਕਾਂ ਨੇ ਆਪਦੇ ਦਿਲਾਂ ਦੇ ਵਿੱਚ ਜਗ੍ਹਾ ਦਿੱਤੀ ਸੀ। ਮੇਰਾ ਮਤਲਬ ਤਾਂ ਅਸੀਂ ਸਰਕਾਰਾਂ ਬਦਲਣ ਨਹੀਂ ਆਏ, ਅਸੀਂ ਸਿਸਟਮ ਬਦਲਣ ਆਏ ਹਾਂ। ਮੈਂਬਰ ਪਾਰਲੀਮੈਂਟ ਬਣ ਕੇ ਵੀ ਮੈਂ ਉੱਥੇ ਲੋਕਾਂ ਦੀ ਆਵਾਜ਼ ਉਠਾਊਂਗਾ। ਜਿੱਥੋਂ ਸਾਰੇ ਕਾਨੂੰਨ ਬਣਦੇ ਨੇ, ਮੈਂ ਲੋਕਾਂ ਦੇ ਹੱਕ 'ਚ ਕਾਨੂੰਨ ਬਣਾਊਂਗਾ। ਮੈਂ ਸਾਡੇ ਬੱਚਿਆਂ ਵਾਸਤੇ ਟੀਚਰ ਮੰਗੂੰਗਾ, ਬਜ਼ੁਰਗਾਂ ਵਾਸਤੇ ਹਸਪਤਾਲ, ਇਲਾਜ ਮੰਗੂੰਗਾ। 10-15 ਸਾਲ ਉਮਰਾਂ ਵੱਧ ਜਾਣਗੀਆਂ। ਨੌਜਵਾਨ ਮੁੰਡਿਆਂ ਵਾਸਤੇ ਕੰਮਕਾਰ, ਰੋਜ਼ਗਾਰ ਦੀ ਭਾਲ ਕਰੂੰਗਾ ਤਾਂ ਕਿ ਉਹਨਾਂ ਨੂੰ ਕੰਮ ਕਿੱਤੇ ਲਾਇਆ ਜਾ ਸਕੇ।
ਬਹੁਤ ਮਿਹਰਬਾਨੀ ਜੀ।
ਪਿੰਡ ਛਾਜਲੇ ਵਾਲਿਓ, ਸਭ ਤੋਂ ਪਹਿਲਾਂ ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ। ਕੀ ਹਾਲ ਚਾਲ ਹੈ? ਤਿਆਰ ਹੋ ਝਾੜੂ ਫੇਰਨ ਨੂੰ? ਮੈਂ ਤਾਂ ਤੁਹਾਡੇ ਨਾਲ ਸਤਿ ਸ੍ਰੀ ਅਕਾਲ ਬੁਲਾਉਣ ਹੀ ਆਇਆ, ਕੋਈ ਬਹੁਤੇ ਲੰਬੇ ਭਾਸ਼ਣ ਨਹੀਂ ਦੇਣੇ। ਮੈਂ ਤਾਂ ਤੁਹਾਨੂੰ ਇੰਨਾ ਹੀ ਕਹਿਣ ਆਇਆ, 5 ਦਿਨ ਰਹਿ ਗਏ, ਠੀਕਰੀ ਪਹਿਰੇ ਰੱਖ ਲਓ। ਜੇ 5 ਦਿਨ ਤੁਸੀਂ ਪੰਜਾਬ ਨੂੰ ਦੇਤੇ ਤੇ ਆਪਾਂ ਨੂੰ 5 ਸਾਲ ਮਿਲਣਗੇ, ਤੇ ਉਹ 5 ਸਾਲਾਂ 'ਚ ਆਪਾਂ 60 ਸਾਲ ਦੇ ਘਾਟੇ ਪੂਰੇ ਕਰ ਸਕਦੇ ਹਾਂ, 60 ਸਾਲ ਦੇ। ਵੀਰੋ, 11ਵੇਂ ਨੰਬਰ ਤੇ ਚੋਣ ਨਿਸ਼ਾਨ ਹੈ ਝਾੜੂ ਦਾ। ਤੁਸੀਂ ਆਪਣਾ ਕਿਸਮਤ ਵਾਲਾ ਪੈਨ ਲੋਕਾਂ ਕਿਸੇ ਦੇ ਵੀ ਹੱਥ 'ਚ ਫੜਾਉਣਾ ਹੈ। ਕਿਸਮਤ ਵਾਲਾ ਪੈਨ ਚੁਣਨਾ ਤੁਸੀਂ ਕਿ ਕਿਹੜਾ ਪੈਨ ਸਾਡੀ ਕਿਸਮਤ ਲਿਖੂਗਾ, ਸਾਡੇ ਬੱਚਿਆਂ ਦੀ ਕਿਸਮਤ ਲਿਖੂਗਾ। ਤਿੰਨ ਪੈਨ ਨੇ, ਇੱਕ ਪੈਨ ਅਕਾਲੀ ਦਲ ਵਾਲਾ ਹੈ, ਉਹਨੂੰ ਤਾਂ ਹੱਥ ਵੀ ਨਾ ਲਾਇਓ, ਸਿਆਹੀ ਦੀ ਜਗ੍ਹਾ ਤੇ ਸਮੈਕ ਭਰੀ ਫਿਰਦੇ ਆ। ਦੂਜਾ ਪੈਨ ਕਾਂਗਰਸ ਵਾਲਾ ਹੈ, ਉਹਦੇ ਵਿੱਚ ਬੇਈਮਾਨੀ, ਉਹਦੇ ਵਿੱਚ ਰਿਸ਼ਵਤਖੋਰੀ, ਘਪਲੇਬਾਜ਼ੀ ਤੇ ਉਹਦੇ ਵਿੱਚ ਦਿੱਲੀ ਦੇ ਬੇਦੋਸ਼ੇ ਸਿੱਖਾਂ ਦਾ ਖੂਨ ਭਰੀ ਫਿਰਦੇ ਆ। ਤੀਜਾ ਪੈਨ ਝਾੜੂ ਵਾਲਾ ਨਵਾਂ ਚੱਲਿਆ, ਨਵੀਂ ਕੰਪਨੀ ਹੈ, ਕੇਜਰੀਵਾਲ ਮਾਰਕਾ ਕੰਪਨੀ ਦਾ ਪੈਨ ਹੈ। ਉਹਦੇ ਵਿੱਚ ਇਮਾਨਦਾਰੀ, ਸੱਚਾਈ, ਤੁਹਾਡੇ ਹੱਕਾਂ ਲਈ ਲੜਨ ਵਾਲੀ ਤੇ ਤੁਹਾਡੇ ਹੱਕਾਂ ਲਈ ਖੜਨ ਵਾਲੀ ਸਿਆਹੀ ਭਰੀ ਫਿਰਦੇ ਆ ਤੇ ਉਹ ਝਾੜੂ ਦੇ ਵੋਟ ਪਾ ਕੇ ਮੈਨੂੰ ਪਤਾ ਹੈ, ਮੈਨੂੰ ਪਤਾ ਤੁਹਾਡੇ 'ਚ ਭੜਾਸ ਬਹੁਤ ਪਈ ਹੈ। ਹੁਣ ਕੱਢਣ ਦਾ ਮੌਕਾ ਮਿਲੂਗਾ, ਪੱਥਰੀਆਂ ਬਣੀਆਂ ਪਈਆਂ ਨੇ। ਲਓ, ਤੁਹਾਨੂੰ ਇੱਕ ਮੌਕਾ ਹੋਰ ਦੇ ਦਿੰਦੇ ਆ, 30 ਸਕਿੰਟ ਤੁਹਾਨੂੰ ਮਿਲਣਗੇ। ਨਾਅਰੇ ਲਾਉਣੇ ਨਾਅਰੇ ਲਾ ਲਓ, ਚੀਕਾਂ ਮਾਰਨੀਆਂ ਚੀਕਾਂ ਮਾਰ ਲਓ। ਤੁਹਾਡਾ समय शुरू होता है अब। ਬਹੁਤ ਅੱਛੇ ਬਈ, ਬਹੁਤ ਅੱਛੇ ਬਈ, ਜਿੱਤ ਗਏ ਤੁਸੀਂ, ਜਿੱਤ ਗਏ, ਜਿੱਤ ਗਏ, ਜਿੱਤ ਗਏ ਬਈ ਤੁਸੀਂ। ਇਹ ਭੜਾਸ ਹੁਣ 30 ਤਰੀਕ ਨੂੰ ਵੀ ਕੱਢ ਲਿਓ, ਝਾੜੂ ਵਾਲਾ ਬਟਨ ਦੱਬ ਕੇ। ਜਦੋਂ ਬਟਨ ਦੱਬੋਗੇ, ਇੱਕ ਚੀਕ ਜਿਹੀ ਵੱਜੂਗੀ, ਟੀ, ਉੱਥੇ ਚੀਕ ਵੱਜੂਗੀ, ਸਿੰਗਲੇ ਤੇ ਢੀਂਡਸੇ ਦੀ ਚੀਕ ਨਿਕਲੂਗੀ। ਇੰਨਾ ਕੁ ਫਰਕ ਹੈ। ਸੋ ਵੀਰੋ, ਇਹਨਾਂ ਦੀਆਂ ਵੋਟਾਂ ਵਾਲੀਆਂ ਮਸ਼ੀਨਾਂ, ਇਹਨਾਂ ਦੀਆਂ ਵੋਟਾਂ ਵਾਲੀਆਂ ਮਸ਼ੀਨਾਂ ਪਿੰਡਾਂ ਚੋਂ ਐਂ ਖਾਲੀ ਜਾਣ ਜਿਵੇਂ ਇਹਨਾਂ ਦੀਆਂ ਕੋਠੀਆਂ ਮੂਹਰੋਂ ਆਪਾਂ ਖਾਲੀ ਮੁੜ ਆਉਂਦੇ ਆ। ਬੇਬੇ, ਚੋਣ ਨਿਸ਼ਾਨ ਵੀ ਉਹ ਮਿਲ ਗਿਆ ਜਿਹੜਾ ਤੜਕੇ ਹੀ ਚੱਕ ਲੈਂਦੀ ਹੋ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਦਾਰੂ ਜਿਹੀ ਪੀ ਕੇ ਜਾਂਦੇ ਹੋ, ਆਥਣੇ ਵੀ ਚੱਕ ਲੈਂਦੀ ਐ। ਫਰਕ ਇੰਨਾ ਕੁ ਹੈ, ਤੜਕੇ ਇੱਧਰਲਾ ਪਾਸਾ ਵਰਤਿਆ ਜਾਂਦਾ ਹੈ, ਆਥਣੇ ਇੱਧਰਲਾ। बड़े काम की चीज है, दोनों तरफ से काम आता है। ਸੋ ਵੀਰੋ, ਸੰਭਰ ਦੋ, ਝਾੜੂ ਨਾਲ ਸਫਾਈ ਕਰ ਦੋ। ਪਹਿਲਾਂ ਆਪਾਂ ਝਾੜੂ ਨਾਲ ਸਿਰਫ ਮਕਾਨ ਸਾਫ਼ ਕਰਦੇ ਸੀ ਜਾਂ ਦੁਕਾਨ ਸਾਫ਼ ਕਰਦੇ ਸੀ, ਹੁਣ ਇਹਦੇ ਨਾਲ ਪੂਰਾ ਹਿੰਦੁਸਤਾਨ ਸਾਫ਼ ਕਰਾਂਗੇ। ਮੇਰੇ ਵੀਰੋ, ਮੈਂ ਮਾਫੀ ਚਾਹੁੰਦਾ, ਮੇਰੇ ਗਲੇ ਦੇ ਵਿੱਚ ਸੋਜਾ ਆ ਗਿਆ, ਇਨਫੈਕਸ਼ਨ ਹੈ। ਮੈਨੂੰ ਡਾਕਟਰਾਂ ਨੇ ਮਨ੍ਹਾ ਕੀਤਾ ਹੋਇਆ, ਤੂੰ ਬੋਲੀਂ ਨਾ। ਮੈਂ ਕਿਹਾ ਰੈਸਟ ਨਹੀਂ ਮੈਂ ਕਰ ਸਕਦਾ। ਫਿਰ ਕੀ ਹੋ ਜਾਊਗਾ? ਕਹਿੰਦੇ ਸੋਜਾ ਵੱਧ ਜਾਊਗਾ, ਆਪਰੇਸ਼ਨ ਕਰਨਾ ਪਊ। ਮੈਂ ਕਿਹਾ ਜੇ ਫਿਰ ਵੀ ਨਾ ਮੈਂ ਬੋਲਣੋਂ ਹਟਾਂ? ਕਹਿੰਦੇ ਫਿਰ ਕੁਝ ਵੀ ਹੋ ਸਕਦਾ ਹੈ। ਮੈਂ ਕਿਹਾ ਵੱਧ ਤੋਂ ਵੱਧ ਕੀ ਹੋਊਗਾ? ਮੇਰੀ ਆਵਾਜ਼ ਚਲੀ ਜਾਊਗੀ, ਮੇਰੀ ਆਵਾਜ਼ ਸਦਾ ਲਈ ਚਲੀ ਜਾਊਗੀ, ਮੈਂ ਨਹੀਂ ਬੋਲ ਸਕੂੰਗਾ। ਕੋਈ ਫਰਕ ਨਹੀਂ ਪੈਂਦਾ, ਮੈਂ ਉਦੋਂ ਤੱਕ ਇੰਨੀਆਂ ਆਵਾਜ਼ਾਂ ਪੈਦਾ ਕਰ ਜੂੰਗਾ ਪੰਜਾਬ ਦੇ ਹੱਕ 'ਚ ਬੋਲਣ ਵਾਲੀਆਂ ਕਿ ਪੰਜਾਬ ਵੱਲ ਕੋਈ ਬੁਰੀ ਨਜ਼ਰ ਨਾਲ ਦੇਖ ਨਹੀਂ ਸਕੂਗਾ, ਕੋਈ ਬੁਰੀ ਨਜ਼ਰ ਨਾਲ ਦੇਖ ਨਹੀਂ ਸਕੂਗਾ।
ਸੋ ਵੀਰੋ, ਜਿਹੜਾ ਤੱਕੜੀ ਦਾ ਚੋਣ ਨਿਸ਼ਾਨ ਹੈ ਤੇ ਜਿਹੜਾ ਪੰਜੇ ਦਾ ਚੋਣ ਨਿਸ਼ਾਨ ਹੈ, ਇਹਨਾਂ ਨੇ ਸਾਨੂੰ ਚੱਕੀ ਵਾਂਗੂ ਪੀਸਿਆ। ਇਹ ਪੰਜੇ ਤੇ ਤੱਕੜੀ ਵਾਲੀ ਜਿਹੜੀ ਚੱਕੀ ਹੈ ਨਾ, ਇਹ ਪੀਂਹਦੀ ਹੈ। ਹੁਣ ਅਕਾਲੀ ਦਲ ਵਾਲਾ ਪੁੜ ਚੱਲੀ ਜਾਂਦਾ ਹੈ, ਥੱਲੇ ਕਾਂਗਰਸ ਵਾਲਾ ਖੜਾ ਹੈ, ਵਿਚਾਲੇ ਦਾਣਿਆਂ ਵਾਂਗੂ ਆਪਾਂ ਪਿਸੀ ਜਾਂਦੇ ਹਾਂ, ਪਿਸੀ ਜਾਂਦੇ ਹਾਂ। 5 ਸਾਲਾਂ ਬਾਅਦ ਆਪਾਂ ਕਹਿੰਦੇ ਹਾਂ, ਬੜੀ ਜ਼ਾਲਮ ਚੱਕੀ ਹੈ ਯਾਰ, ਇਹਦਾ ਚੱਕੀ ਪਲਟਾਂਗੇ। ਚੱਕੀ ਪਲਟ ਦਿੰਦੇ ਹਾਂ, ਕਾਂਗਰਸ ਵਾਲਾ ਪੁੜ ਚੱਲਣ ਲੱਗ ਜਾਂਦਾ ਹੈ, ਅਕਾਲੀ ਦਲ ਵਾਲਾ ਥੱਲੇ ਚਲਾ ਜਾਂਦਾ ਹੈ। ਆਪਾਂ ਤਾਂ ਵਿਚਾਲੇ ਹੀ ਰਹੇ, ਦਾਣਿਆਂ ਨੂੰ ਕੀ ਫਰਕ ਪਿਆ? ਪਰ ਕੋਈ ਗੱਲ ਨਹੀਂ, 5 ਕੁ ਦਿਨ ਰਹਿ ਗਏ, ਚੱਕੀ ਦੇ ਪੁੜਾਂ ਨੂੰ ਵੀ ਨਹੀਂ ਪਤਾ ਲੱਗਣਾ ਕਦੋਂ ਕੇਜਰੀਵਾਲ ਦੇ ਝਾੜੂ ਨਾਲ ਦਾਣੇ ਕੱਢ ਲਏ ਵਿੱਚੋਂ। ਵੀਰੋ, ਜਦੋਂ 200-200, 500-500, 1000-1000 ਮੋਟਰਸਾਈਕਲ ਦੇ ਕਾਫਲੇ ਵਾਲੇ ਨੌਜਵਾਨ ਮੁੰਡੇ ਮੇਰੀ ਗੱਡੀ ਦੇ ਮੂਹਰੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਂਦੇ ਜਾਂਦੇ ਹੁੰਦੇ ਨੇ, ਉਦੋਂ ਮੇਰੀਆਂ ਅੱਖਾਂ 'ਚੋਂ ਪਾਣੀ ਆਉਂਦਾ ਹੁੰਦਾ ਹੈ, ਮੈਨੂੰ ਦਿਲ ਨੂੰ ਇੱਕ ਸਕੂਨ ਮਿਲਦਾ ਹੈ। ਮੈਂ ਹਾਰਾਂ ਭਾਵੇਂ ਜਿੱਤਾਂ, ਮੈਨੂੰ ਕੋਈ ਪਰਵਾਹ ਨਹੀਂ। ਸਾਡਾ ਭਗਤ ਸਿੰਘ ਹਰ ਰੋਜ਼ ਜਿੱਤਦਾ ਹੈ, ਹਰ ਰੋਜ਼ ਸਾਡਾ ਭਗਤ ਸਿੰਘ ਜਿੱਤ ਜਾਂਦਾ ਹੈ। ਦੋ ਨਾਅਰੇ ਲਾਉਣੇ ਨੇ, ਉਹੀ ਦੋਨੇ ਹੱਥ ਚੱਕ ਕੇ ਤੁਹਾਡੇ ਪਿੰਡ ਵੱਲੋਂ ਸਪੋਰਟ ਦਾ ਪਤਾ ਲੱਗ ਜੂ। ਇਨਕਲਾਬ, ਇਨਕਲਾਬ, ਇਨਕਲਾਬ! ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।